ਪਾਸਟਰ ਬਜਿੰਦਰ, ਜਿਸ ਨੂੰ ਕਿ ਬੀਤੇ ਦਿਨੀ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ, ਤਾਂ ਹੁਣ ਉਸ ਦੀਆਂ ਪਹਿਲੀਆਂ ਤਸਵੀਰਾਂ ਸਜ਼ਾ ਸੁਣਾਏ ਜਾਣ ਤੋਂ ਬਾਅਦ ਸਾਹਮਣੇ ਆਈਆਂ ਨੇ। ਹਾਈ Security ਦੇ ਵਿੱਚ ਸਖਤ ਸੁਰੱਖਿਆ ਹੇਠ ਉਸ ਨੂੰ ਮਾਨਸਾ ਦੀ ਜੇਲ੍ਹ ਦੇ ਵਿੱਚ ਸ਼ਿਫਟ ਕੀਤਾ ਜਾ ਰਿਹਾ ਹੈ। ਤਸਵੀਰਾਂ ਸਾਹਮਣੇ ਆਈਆਂ ਨੇ। ਦੱਸਿਆ ਇਹ ਵੀ ਜਾ ਰਿਹਾ ਕਿ ਜੇਲ੍ਹ ਦੇ ਵਿੱਚ ਵੀ ਉਸ ਦੇ ਇਰਦ ਗਿਰਦ ਕਿਸੇ ਨੂੰ ਵੀ ਆਣ ਨਹੀਂ ਦਿੱਤਾ ਗਿਆ। ਤਾਂ ਭਾਰੀ ਸੁਰੱਖਿਆ ਦੇ ਵਿੱਚ ਜੋ ਮਾਨਸਾ ਦੇ ਵਿੱਚ ਜੇਲ੍ਹ ਦੇ ਵਿੱਚ ਸ਼ਿਫਟ ਕੀਤਾ ਗਿਆ ਹੈਗਾ। ਹਾਲਾਂਕਿ ਬੀਤੇ ਦਿਨੀ ਸਜ਼ਾ ਸੁਣਾਈ ਗਈ ਉਮਰ ਕੈਦ ਦੀ, ਦੋ ਹਜ਼ਾਰ ਅਠਾਰਾਂ ਦਾ ਮਾਮਲਾ ਸੀਗਾ। ਹਾਲਾਂਕਿ ਜਦੋਂ ਇਹ ਸਜ਼ਾ ਸੁਣਾਈ ਗਈ, ਸਜ਼ਾ ਸੁਣਾਏ ਜਾਣ ਮਗਰੋਂ ਜੋ ਹੈ ਦੱਸਿਆ ਵੀ ਜਾ ਰਿਹਾ ਕਿ ਕੋਰਟ ਦੇ ਵਿੱਚ ਜੋ ਪਾਸਟਰ ਬਜਿੰਦਰ ਹੈਗਾ, ਉਸ ਦੇ ਵੱਲੋਂ ਹੱਥ ਬੰਨ੍ਹ ਕੇ ਜੱਜ ਅੱਗੇ ਬੇਨਤੀ ਵੀ ਕੀਤੀ ਗਈ ਕਿ ਮੇਰੇ ਉੱਤੇ ਦਇਆ ਕੀਤੀ ਜਾਵੇ, ਰਹਿਮ ਕੀਤੀ ਕੀਤਾ ਜਾਵੇ ਕਿ ਜੋ ਮੇਰੀ ਪਤਨੀ ਹੈਗੀ ਉਹ ਬਿਮਾਰ ਰਹਿੰਦੀ ਹੈ, ਮੇਰੇ ਪੈਰਾਂ ਦੇ ਵਿੱਚ ਰੋਡ ਲੱਗੀ ਹੋਈ ਹੈ, ਦੂਜੇ ਪਾਸੇ ਜਿਹੜੇ ਮੇਰੇ ਬੱਚੇ ਹੈਗੇ ਨਿੱਕੇ ਨਿੱਕੇ ਜਿਹੇ ਹੈਗੇ ਆ, ਤਾਂ ਮੇਰੇ ਉੱਤੇ ਰਹਿਮ ਦੇ ਆਧਾਰ ਉੱਤੇ ਸਜ਼ਾ ਦਿੱਤੀ ਜਾਵੇ। ਅਜਿਹੇ ਦੇ ਵਿੱਚ ਕਈ ਸਵਾਲ ਚੁੱਕੇ ਗਏ ਕਿ ਇਹ ਉਹੀ ਪਾਸਟਰ ਹੈ ਜਿਸ ਦੀਆਂ ਤਸਵੀਰਾਂ ਵੀਡੀਓ ਸੋਸ਼ਲ ਮੀਡੀਆ ਉੱਤੇ ਰੱਜ ਕੇ ਵਾਇਰਲ ਹੁੰਦੀਆਂ ਸੀ ਕਿ ਕਿਵੇਂ ਇਹ ਲੋਕਾਂ ਦੀਆਂ ਬਿਮਾਰੀਆਂ ਠੀਕ ਕਰ ਦਿੰਦਾ ਸੀ। ਕੱਲ੍ਹ ਤੋਂ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿਸ ਦੇ ਵਿੱਚ ਇੱਕ ਲੇਡੀ ਨੂੰ ਇਹ ਕਹਿੰਦਾ ਹੋਇਆ ਨਜ਼ਰ ਆ ਰਿਹਾ ਕਿ ਤੇਰਾ ਪਤੀ ਜੇਲ੍ਹ ਦੇ ਵਿੱਚ ਹੈ, ਉਸਨੇ ਮਰਡਰ ਕੀਤਾ ਹੈ, ਬੰਦਾ ਮਰ ਗਿਆ, ਕੋਈ ਗੱਲ ਨਹੀਂ, ਉਹ ਜੇਲ੍ਹ ਤੋਂ ਬਾਹਰ ਆ ਜਾਵੇਗਾ, ਪਰ ਇਸ ਦਾ ਮਤਲਬ ਇਹ ਨਹੀਂ ਕਿ ਤੁਸੀਂ ਅੱਗੇ ਵੀ ਮਰਡਰ ਕਰੋਗੇ। ਅਜਿਹੇ ਦੇ ਵਿੱਚ ਕਈ ਸਾਰੀਆਂ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ। ਇਸ ਦੇ ਵੱਲੋਂ ਜੋ ਹੈ ਹੱਥ ਲਾਉਣ ਤੋਂ ਬਾਅਦ ਜੋ ਹੈ ਜੋ ਸ਼ਖਸ ਹੁੰਦੇ ਨੇ, ਜਿਹੜੇ ਵਿਅਕਤੀ ਹੁੰਦੇ ਨੇ, ਉਹ ਛਾਲਾਂ ਮਾਰਨ ਲੱਗ ਜਾਂਦੇ ਨੇ। ਉਸ ਤੋਂ ਬਾਅਦ ਉਹ ਕਹਿੰਦੇ ਨੇ ਅਸੀਂ ਠੀਕ ਹੋ ਗਏ, ਬਿਲਕੁਲ ਵੀ ਸਾਨੂੰ ਕੁਝ ਨਹੀਂ ਹੋਇਆ, ਸਾਡੀ ਬਿਮਾਰੀ ਠੀਕ ਹੋ ਗਈ। ਮਰੇ ਹੋਏ ਬੰਦੇ ਜਿਹੜੇ ਮੁਰਦੇ ਹੁੰਦੇ ਨੇ ਉਹ ਵੀ ਜ਼ਿੰਦਾ ਹੋ ਜਾਂਦੇ ਨੇ। ਤਾਂ ਆਖਰ ਹੁਣ ਪਾਸਟਰ ਨੂੰ ਕੀ ਹੋਇਆ? ਹੁਣ ਆਪਣੇ ਆਪ ਨੂੰ ਬਚਾ ਕਿਉਂ ਨਹੀਂ ਸਕਿਆ? ਹੁਣ ਜੋ ਜੱਜ ਹੈ ਉਸ ਦਾ ਜਿਹੜਾ ਮਨ ਹੈਗਾ ਉਹ ਕਿਉਂ ਨਹੀਂ ਬਦਲ ਸਕਿਆ? ਆਪਣੇ ਹਿੱਤ ਦੇ ਵਿੱਚ ਫੈਸਲਾ ਕਿਉਂ ਨਹੀਂ ਕਰਵਾ ਸਕਿਆ? ਆਖਰ ਜਿਹੜੇ ਲੋਕ ਹੈਗੇ ਉਹਨਾਂ ਨੂੰ ਵੀ ਇੱਕ ਮੈਸੇਜ ਜ਼ਰੂਰ ਮਿਲਿਆ ਹੈਗਾ ਇਸ ਤਰੀਕੇ ਦੇ ਨਾਲ ਕਿ ਉਹ ਪਾਸਟਰ, ਉਹ ਬਜਿੰਦਰ ਜੋ ਲੋਕਾਂ ਨੂੰ ਅੰਧ ਵਿਸ਼ਵਾਸ ਦੇ ਵਿੱਚ ਲੈਂਦਾ ਸੀ, ਉਹ ਲਗਾਤਾਰ ਪ੍ਰਚਾਰ ਇਸ ਤਰੀਕੇ ਦੇ ਨਾਲ ਕਰਦਾ ਸੀ ਕਿ ਲੋਕੀ ਜਿਹੜੇ ਹੈਗੇ ਪ੍ਰਭਾਵਿਤ ਹੋਣ। ਹਾਲਾਂਕਿ ਜੇਕਰ ਧਰਮਾਂ ਦੀ ਗੱਲ ਕਰ ਲਈਏ ਤਾਂ ਉਸ ਦੇ ਵਿੱਚ ਗਲਤ ਕੁਝ ਨਹੀਂ ਹੈ, ਲੇਕਿਨ ਜਿਸ ਤਰੀਕੇ ਦੇ ਨਾਲ ਢੋਂਗ ਰਚ ਕੇ ਇਹ ਪ੍ਰਚਾਰ ਕੀਤਾ ਜਾ ਰਿਹਾ ਸੀ, ਇਸ ਦਾ ਹੁਣ ਵੱਡੇ ਪੱਧਰ ਉਤੇ ਵਿਰੋਧ ਹਰ ਇੱਕ ਦੇ ਵੱਲੋਂ ਕੀਤਾ ਜਾ ਰਿਹਾ ਕਿ ਆਖਰ ਹੁਣ ਪਾਸਟਰ ਨੂੰ ਕੀ ਹੋ ਗਿਆ, ਹੁਣ ਬਜਿੰਦਰ ਨੂੰ ਕੀ ਹੋ ਗਿਆ, ਹੁਣ ਉਹਨੂੰ ਹੱਥ ਬੰਨਣ ਦੀ ਲੋੜ ਕੀ ਕਿਉਂ ਪਈ, ਹੁਣ ਚਮਤਕਾਰ ਉਸ ਦੇ ਵੱਲੋਂ ਕਿਉਂ ਨਹੀਂ ਦਿਖਾਇਆ ਗਿਆ? ਹੁਣ ਜੋ ਉਸ ਨੂੰ ਸਜ਼ਾ ਸੁਣਾਈ ਗਈ ਹੈ, ਉਹ ਸਜ਼ਾ ਜੋ ਹੈ ਉਸ ਦੇ ਵਿੱਚ ਉਸਨੇ ਚਮਤਕਾਰ ਕਿਉਂ ਨਹੀਂ ਦਿਖਾਇਆ, ਤੇ ਲਗਾਤਾਰ ਇਸ ਉੱਤੇ ਸਵਾਲ ਚੁੱਕੇ ਜਾ ਰਹੇ ਨੇ। ਤਾਂ ਹੁਣ ਕੜੀ ਸੁਰੱਖਿਆ ਦੇ ਵਿੱਚ ਜੋ ਹੈ ਇਸ ਨੂੰ ਮਾਨਸਾ ਦੀ ਜੇਲ੍ਹ ਦੇ ਵਿੱਚ ਭੇਜਿਆ ਗਿਆ ਹੈਗਾ। ਤਸਵੀਰਾਂ ਮੌਕੇ ਦੀਆਂ ਸਾਹਮਣੇ ਆਈਆਂ ਨੇ, ਜਿਸ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਕੋਈ ਵੀ ਇਰਦ ਗਿਰਦ ਨਜ਼ਰ ਨਹੀਂ ਆ ਰਿਹਾ। ਜਾਣਕਾਰੀ ਇਹ ਵੀ ਸਾਹਮਣੇ ਆ ਰਹੀ ਹੈਗੀ ਕਿ ਜਦੋਂ ਇਸ ਨੂੰ ਮਾਨਸਾ ਦੀ ਜੇਲ੍ਹ ਦੇ ਵਿੱਚ ਲਿਜਾਇਆ ਗਿਆ ਤਾਂ ਉੱਥੇ ਧਰਮਕੋਟ ਜੇਲ੍ਹ ਦਾ ਨਾਮ ਹੈਗਾ ਜਿੱਥੇ ਲੈ ਕੇ ਜਾਇਆ ਗਿਆ ਹੈਗਾ, ਉੱਥੇ ਵੀ ਜੋ ਇਸ ਦੇ ਵਿੱਚ ਪਾਸਟਰ ਹੈਗਾ ਉਸ ਦੇ ਇਰਦ ਗਿਰਦ ਕੋਈ ਵੀ ਨਹੀਂ ਆ ਸਕਿਆ, ਕੋਈ ਵੀ ਕਿਸੇ ਦੀ ਆਉਣ ਦੀ ਹਿੰਮਤ ਹੀ ਨਹੀਂ, ਕਿਉਂਕਿ ਉੱਥੇ ਵੱਡੀ ਗਿਣਤੀ ਦੇ ਵਿੱਚ Security ਜਿਹੜੀ ਹੈਗੀ ਤਾਇਨਾਤ ਕੀਤੀ ਗਈ ਹੈ। ਤਾਂ ਪੂਰੀ ਜ਼ਿੰਦਗੀ ਹੁਣ ਜੋ ਬਜਿੰਦਰ ਹੈ ਜੇਲ੍ਹ ਦੇ ਵਿੱਚ ਕੱਟੇਗਾ। ਅਜਿਹੀ ਦੇ ਵਿੱਚ ਹੁਣ ਉਸ ਦੀਆਂ ਪਹਿਲੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਕਿਸ ਤਰੀਕੇ ਦੇ ਨਾਲ ਪੰਜਾਬ ਪੁਲਿਸ ਜੋ ਹੈ ਉਸ ਨੂੰ ਕੜੀ ਸੁਰੱਖਿਆ ਹੇਠ ਮਾਨਸਾ ਦੀ ਜੇਲ੍ਹ ਦੇ ਵਿੱਚ ਲੈ ਕੇ ਗਈ ਹੈਗੀ ਆ, ਕੋਈ ਵੀ ਉਸ ਦੇ ਇਰਦ ਗਿਰਦ ਨਜ਼ਰ ਨਹੀਂ ਆਇਆ। ਤਾਂ ਬਜਿੰਦਰ ਪਾਸਟਰ, ਜਿਸ ਦੀਆਂ ਵੀਡੀਓਜ਼ ਤੁਸੀਂ ਵੀ ਕਿਤੇ ਨਾ ਕਿਤੇ ਸੋਸ਼ਲ ਮੀਡੀਆ ਉੱਤੇ ਹੁਣ ਤੱਕ ਜ਼ਰੂਰ ਦੇਖੀ ਹੋਵੇਗੀ, ਇੱਕ ਵੀਡੀਓ ਜੋ ਕਿ ਵੱਡੇ ਪੱਧਰ ਤੇ ਵਾਇਰਲ ਹੋਈ ਸੀ, ਜਿਸ ਦੇ ਵਿੱਚ ਬੱਚਾ ਬੋਲਦਾ ਹੈਗਾ, ਮੇਰੀ ਭੈਣ, ਮੇਰੀ ਸਿਸਟਰ ਜਿਹੜੀ ਹੈਗੀ ਆ ਉਹ ਬੋਲਦੀ ਨਹੀਂ ਸੀ, ਹੁਣ ਉਹ ਬੋਲਣ ਲੱਗ ਗਈ ਆ। ਅਜਿਹੇ ਦੇ ਵਿੱਚ ਸਭ ਤੋਂ ਵੱਡੇ ਪੱਧਰ ਤੇ ਇਹ ਵੀਡੀਓ ਵਾਇਰਲ ਹੁੰਦੀ ਹੈ। ਤਾਂ ਲਗਾਤਾਰ ਹੀ ਇਸ ਮਸਲੇ ਉੱਤੇ ਵਿਵਾਦ ਵੀ ਜਿਹੜਾ ਹੈਗਾ ਹੁੰਦਾ ਹੈ। ਹਾਲਾਂਕਿ ਜੇਕਰ ਗੱਲ ਕੀਤੀ ਜਾਵੇ ਦੋ ਹਜ਼ਾਰ ਅਠਾਰਾਂ ਦਾ ਇਹ ਮਸਲਾ ਸੀਗਾ, ਦੋ ਹਜ਼ਾਰ ਅਠਾਰਾਂ ਯਾਨੀ ਪੂਰੇ ਸੱਤ ਸਾਲ ਦੇ ਵਕਫੇ ਤੋਂ ਬਾਅਦ ਜਾ ਕੇ ਹੁਣ ਇਨਸਾਫ ਕੁੜੀ ਨੂੰ ਮਿਲਿਆ ਹੈਗਾ। ਸੱਤ ਸਾਲ ਦੀ ਕੜੀ ਮੁਸ਼ੱਕਤ ਕੀਤੀ ਗਈ, ਜਿਸ ਤੋਂ ਬਾਅਦ ਜਾ ਕੇ ਹੁਣ ਜੇਲ੍ਹ ਜੋ ਹੈਗੀ ਨਸੀਬ ਹੋਈ ਹੈਗੀ, ਇਨਸਾਫ ਜੋ ਹੈ ਉਹ ਕੁੜੀ ਨੂੰ ਮਿਲਿਆ ਹੈਗਾ। ਹਾਲਾਂਕਿ ਇਸ ਦੇ ਵਿੱਚ ਬਹੁਤ ਸਾਰੀਆਂ ਚੁਣੌਤੀਆਂ ਦਾ ਵੀ ਸਾਹਮਣਾ ਕਰਨਾ ਪਿਆ। ਕੁੜੀ ਦੇ ਵੱਲੋਂ ਸਾਫ਼-ਸਾਫ਼ ਇਹ ਵੀ ਜ਼ਿਕਰ ਕੀਤਾ ਗਿਆ ਕਿ ਕਿਸ ਤਰੀਕੇ ਦੇ ਨਾਲ ਕ੍ਰਾਸ ਕੇਸ ਵੀ ਉਸ ਦੇ ਉੱਪਰ ਕੀਤਾ ਗਿਆ ਸੀ, ਜਿਸ ਦੇ ਤਹਿਤ ਉਸ ਦਾ ਪਤੀ ਵੀ ਜੇਲ੍ਹ ਕੱਟ ਕੇ ਆਇਆ ਹੋਇਆ। ਉਸ ਤੋਂ ਬਾਅਦ ਵੀ ਜੋ ਪੀੜਤ ਪਰਿਵਾਰ ਹੈ ਉਹਨਾਂ ਨੇ ਹਾਰ ਨਹੀਂ ਮੰਨੀ ਤੇ ਆਖਰਕਾਰ ਉਹਨਾਂ ਨੂੰ ਇਨਸਾਫ ਮਿਲਿਆ ਹੈਗਾ। ਤਾਂ ਸਾਡੇ ਨਾਲ ਸਾਡੇ ਸਹਿਯੋਗੀ ਰਣਦੀਪ ਸਿੰਘ ਜੁੜ ਗਏ ਨੇ, ਉਹਨਾਂ ਤੋਂ ਜਾਣਕਾਰੀ ਲੈਂਦੇ ਆ ਇਸ ਪੂਰੇ ਮਾਮਲੇ ਦੇ ਵਿੱਚ ਕੀ ਕੁਝ ਜਾਣਕਾਰੀ ਹੈ। ਜੀ ਰਣਦੀਪ।
ਜੀ ਬਿਲਕੁਲ, ਕੋਈ ਦਾ ਦੱਸ ਦਈਏ ਕਿ ਜਿਸ ਤਰੀਕੇ ਦੇ ਨਾਲ ਦੋ ਹਜ਼ਾਰ ਅਠਾਰਾਂ ਦਾ ਇਹ ਮਾਮਲਾ ਔਰ ਜਿਹਦੇ ਵਿੱਚ ਮੋਹਾਲੀ ਕੋਰਟ ਦੇ ਵੱਲੋਂ ਜਿਹੜੀ ਹੈ ਸਜ਼ਾ ਜ਼ਰੂਰ ਸੁਣਾਈ ਗਈ ਹੈ ਉਮਰ ਕੈਦ ਦੀ, ਮਾਨਸਾ ਦੇ ਵਿੱਚ ਭੇਜ ਦਿੱਤਾ ਗਿਆ ਹੈਗਾ ਜੇਲ੍ਹ ਦੇ ਵਿੱਚ।
ਜੀ।
ਬਹੁਤ ਸੁਰੱਖਿਆ ਜਿਹੜੀ ਹੈ, ਬਹੁਤ ਜ਼ਿਆਦਾ ਸੁਰੱਖਿਆ ਸੀਗਾ, ਕਿਉਂਕਿ ਦੇਖਿਆ ਜਾ ਰਿਹਾ ਸੀਗਾ ਕਿ ਜਿਹੜਾ ਇਹ ਪਾਸਟਰ ਸੀਗਾ ਤਾਂ ਇਹਦੇ ਵੱਲੋਂ ਵੱਖ-ਵੱਖ ਏਰੀਆ ਦੇ ਵਿੱਚ ਜਾ ਕੇ ਪ੍ਰੋਗਰਾਮ ਕੀਤੇ ਜਾਂਦੇ ਸੀਗੇ, ਤਾਂ ਬਹੁਤ ਜ਼ਿਆਦਾ ਮਰੀਜ਼ਾਂ ਨੂੰ ਜਿਸ ਤਰੀਕੇ ਦੇ ਨਾਲ ਦਿਖਾਇਆ ਜਾਂਦਾ ਸੀਗਾ ਤਾਂ ਉਹ ਹੱਥ ਰੱਖਣਾ ਤਾਂ ਉੱਠ ਜਾਣਾ, ਬੋਲਣ ਲੱਗ ਜਾਣਾ।
ਹੂੰ ਹੂੰ
ਤਾਂ ਇਸ ਚੀਜ਼ ਨੂੰ ਲੈ ਕੇ ਕਿਤੇ ਨਾ ਕਿਤੇ ਇੱਕ ਪਰਦਾ ਵੀ ਜਿਹੜਾ ਲੋਕਾਂ ਦਾ ਫਾੜ ਹੋਇਆ ਕਿ ਜਿਹੜੇ ਲੋਕ ਲਗਾਤਾਰ ਵਿਸ਼ਵਾਸ ਕਰਦੇ ਸੀ ਇਹਨਾਂ ਦੇ ਅੰਧ ਵਿਸ਼ਵਾਸਾਂ ਦੇ ਉੱਤੇ, ਤਾਂ ਉਹਨਾਂ ਨੂੰ ਵੀ ਕਿਤੇ ਨਾ ਕਿਤੇ ਅੱਜ ਇਸ ਚੀਜ਼ ਦਾ ਲੱਗਿਆ ਪਤਾ ਲੱਗਿਆ ਹੋਏਗਾ ਕਿ ਹਰ ਇੱਕ ਚੀਜ਼, ਕਿਉਂਕਿ ਲਗਾਤਾਰ ਕਵਿਤਾ ਉਸਦੇ ਵੱਲੋਂ ਜਦੋਂ ਸਜ਼ਾ ਸੁਣਾਈ ਜਾ ਰਹੀ ਸੀ ਕੋਰਟ ਦੇ ਵਿੱਚ ਤਾਂ ਜੱਜ ਸਾਹਿਬ ਨੂੰ ਲਗਾਤਾਰ ਕਿਹਾ ਜਾ ਰਿਹਾ ਸੀਗਾ ਕਿ ਮੇਰੇ ਰਾੜ ਪਈ ਹੋਈ ਹੈ, ਮੇਰੀ ਜਿਹੜੀ ਜਨਾਨੀ ਉਹ ਵਾਈਫ ਹੈ ਜਿਹੜੀ ਉਹ ਬਿਮਾਰ ਹੈਗੀ ਹੈ, ਮੇਰੇ ਛੋਟੇ ਬੱਚੇ ਆ।
ਹੂੰ
ਤਾਂ ਬਹੁਤ ਦੁਹਾਈਆਂ ਪਾਉਣ ਦੇ ਬਾਵਜੂਦ ਵੀ ਜਿਹੜਾ ਉਹ ਜੱਜ ਸਾਹਿਬ ਦੇ ਵੱਲੋਂ ਕਿਤੇ ਨਾ ਕਿਤੇ ਬਿਲਕੁਲ ਵੀ ਜਿਹੜੀ ਉਹਦੀ ਉਹ ਤਰਸ ਨਹੀਂ ਖਾਇਆ ਗਿਆ ਹੈਗਾ, ਤਾਂ ਜਿਹੜੀ ਉਮਰ ਕੈਦ ਦੀ ਜਿਹੜੀ ਹੈ ਸਜ਼ਾ ਸੁਣਾਈ ਗਈ ਹੈਗੀ ਹੈ ਇਸ ਚੀਜ਼ ਨੂੰ ਲੈ ਕੇ।
ਜੀ। ਹੂੰ ਜੀ ਬਿਲਕੁਲ, ਤਾਂ ਅੱਜ ਵੀਡੀਓ ਵੀ ਸਾਹਮਣੇ ਆਈ ਹੈਗੀ ਆ ਜਿਸ ਦੇ ਵਿੱਚ ਦੇਖਿਆ ਜਾ ਸਕਦਾ ਹੈ ਕੜੀ ਸੁਰੱਖਿਆ ਦੇ ਹੇਠ ਲੈ ਕੇ ਗਈ ਹੈਗੀ। ਜਾਣਕਾਰੀ ਇਹ ਵੀ ਸਾਹਮਣੇ ਆ ਰਹੀ ਕਿ ਮਾਨਸਾ ਦੀ ਜੇਲ੍ਹ ਦੇ ਵਿੱਚ ਜਿੱਥੇ ਇਸ ਨੂੰ ਰੱਖਿਆ ਗਿਆ, ਉੱਥੇ ਇਰਦ ਗਿਰਦ ਕੋਈ ਆ ਵੀ ਨਹੀਂ ਸਕਦਾ, ਇੰਨੀ Security ਟਾਈਟ ਕੀਤੀ ਗਈ ਹੈ।
ਕਵਿਤਾ, ਦੇਖਿਆ ਜਾਵੇ ਇੱਕ ਤਰ੍ਹਾਂ ਦਾ ਇਹ ਜਦੋਂ ਆਪਾਂ ਸੈਲੀਬ੍ਰਿਟੀ ਬਣ ਜਾਂਦੇ ਆ ਇਹ, ਤਾਂ ਜਦੋਂ ਬਹੁਤ ਸਾਰਾ ਇਕੱਠ ਹੁੰਦਾ, ਹਜ਼ਾਰਾਂ ਦੀ ਤਾਦਾਦ ਦੇ ਵਿੱਚ ਇਹ ਇਹਨਾਂ ਦੇ ਨਾਲ ਜਿਹੜੇ ਲੋਕ ਜੁੜ ਜਾਂਦੇ ਹੈਗੇ ਆ, ਕਿਉਂਕਿ ਭੇਡ ਚਾਲ ਦੀ ਗੱਲ ਕਰ ਲਿੱਤੀ ਜਾਵੇ ਤਾਂ ਚਾਹੇ, ਪਰ ਦੂਸਰੇ ਪਾਸੇ ਹੁਣ ਜਦੋਂ ਇਸ ਤਰ੍ਹਾਂ ਦਾ ਕੋਈ ਹਾਈ ਪ੍ਰੋਫਾਈਲ ਕੇਸ ਹੋ ਜਾਂਦਾ, ਤਾਂ ਇਸ ਤੋਂ ਪਹਿਲਾਂ ਆਪਾਂ ਰਾਮ ਰਹੀਮ ਦੀ ਵੀ ਗੱਲ ਕਰ ਲਿੱਤੀ ਜਾਵੇ ਤਾਂ ਉਦੋਂ ਉਸ ਵੇਲੇ ਵੀ ਜਿਹੜਾ ਹੈਗਾ ਬਹੁਤ ਤਰ੍ਹਾਂ ਦਾ ਇਸ ਵੇਲੇ ਕਰਫਿਊ ਤੱਕ ਜਿਹੜਾ ਲੱਗ ਗਿਆ ਸੀਗਾ।
ਜੀ ਜੀ
ਤਾਂ ਪਰ ਜਿਹੜਾ ਇਹ ਕੇਸ ਹੁੰਦਾ, ਇਸ ਚੀਜ਼ ਨੂੰ ਲੈ ਕੇ ਪੁਲਿਸ ਜਿਹੜੀ ਹੈ, ਜੇ ਪੰਜਾਬ ਪੁਲਿਸ ਦੀ ਗੱਲ ਕਰ ਲਿੱਤੀ ਜਾਵੇ, ਹਰਿਆਣਾ ਹੋਵੇ, ਹਿਮਾਚਲ, ਵੱਖ-ਵੱਖ ਏਰੀਏ ਦੇ ਵਿੱਚ, ਤਾਂ ਇਸ ਦੇ ਵਿੱਚ ਪੰਜਾਬ ਪੁਲਿਸ ਨੇ ਸੁਰੱਖਿਆ ਇਸ ਲਈ ਵਧਾਈ ਕਿ ਕੋਈ ਵੀ ਜਿਹੜੀ ਕੋਈ ਅਣਸੁਖਾਵੀਂ ਘਟਨਾ ਨਾ ਵਾਪਰ ਜਾਵੇ।
ਹੂੰ ਹੂੰ ਜੀ ਹੂੰ
ਤਾਂ ਬਿਲਕੁਲ ਬੰਕਰ ਗੱਡੀ ਦੇ ਵਿੱਚ ਜਿਹੜਾ ਹੈਗਾ ਉਸ ਨੂੰ ਲਿਜਾਇਆ ਗਿਆ ਹੈਗਾ ਭਾਰੀ ਫੋਰਸ ਦੇ ਨਾਲ, ਔਰ ਜਿੱਥੇ ਰੱਖਿਆ ਵੀ ਗਿਆ, ਕਹਿੰਦੇ ਉਹਦੀ ਜਿਹੜੀ ਬੈਰਕ ਹੈਗੀ ਆ ਉਹ ਬਹੁਤ ਜ਼ਿਆਦਾ ਲਹਿਦਾ ਕਿ ਉਹਦੇ ਨਾਲ ਕੋਈ ਵੀ ਜਿਹੜਾ ਮਿਲ ਨਹੀਂ ਸਕਦਾ, ਕਿਉਂਕਿ ਅਕਸਰ ਜੇਲ੍ਹਾਂ ਦੇ ਵਿੱਚ ਕੀ ਹੁੰਦਾ ਤਾਂ ਇੱਕ ਬੈਰਕ ਦੇ ਵਿੱਚ ਅੱਠ ਅੱਠ ਦਸ ਦਸ ਬੰਦੇ ਹੁੰਦੇ ਆ।
ਹੂੰ ਹੂੰ ਹੂੰ
ਤਾਂ ਇਸ ਚੀਜ਼ ਨੂੰ ਦੱਸਿਆ ਜਾ ਰਿਹਾ ਕਿ ਹਾਲੇ ਜਿਹੜੀ ਸੂਤਰਾਂ ਤੋਂ ਪਤਾ ਲੱਗ ਰਿਹਾ ਕਿ ਇਸਦੀ ਬੈਰਕ ਵੀ ਜਿਹੜੀ ਹੈ ਇੱਕ ਲਹਿਦਾ ਰੱਖੀ ਗਈ ਹੈ, ਇਹਨੂੰ ਕੋਈ ਨਾ ਮਿਲ ਸਕੇ ਨਾ ਕੁਝ ਹੈ।
ਜੀ
ਪਰ ਦੂਸਰੇ ਪਾਸੇ ਕਿੱਤੇ ਦੀ ਜਿਹੜੀ ਸਜ਼ਾ ਹੈਗੀ ਆ, ਜ਼ਰੂਰ ਇਸ ਨੂੰ ਲੋਕੀ ਵੀ ਜਿਹੜੇ ਆ ਉਹ ਆਪਣਾ FACEBOOK ਤੇ, ਸੋਸ਼ਲ ਮੀਡੀਆ ਦੇ ਉੱਤੇ ਬਹੁਤ ਜ਼ਿਆਦਾ ਟਰੋਲ ਕਰ ਰਹੇ ਨੇ, ਟ੍ਰੈਂਡਿੰਗ ਚੱਲ ਰਿਹਾ ਹੈਗਾ ਕਿ ਜਿਸ ਤਰੀਕੇ ਦੇ ਨਾਲ ਇਹ ਲੋਕਾਂ ਨੂੰ ਖੜਾ ਕਰ ਦਿੰਦਾ ਸੀਗਾ, ਕਿਸ ਤਰ੍ਹਾਂ ਬਿਮਾਰ ਆ, ਤਾਂ ਲੋਕੀ ਲਿਖਦੇ ਨੇ ਅਗਰ ਜੇ ਇਸ ਤਰ੍ਹਾਂ ਦੇ ਇਹਦੇ ਕੋਲ ਕੋਈ ਪਾਵਰ ਸੀਗੀ ਤਾਂ ਇਹਦੇ ਰਾੜ ਕਿਉਂ ਪਈ, ਇਹਦੀ ਵਾਈਫ ਜਿਹੜੀ ਆ ਉਹ ਕਿਉਂ ਬਿਮਾਰ ਹੈਗੀ ਆ।
ਜੀ ਹੂੰ ਹੂੰ ਜੀ ਹੂੰ
ਇਸ ਚੀਜ਼ ਨੂੰ ਲੈ ਕੇ ਜਿਹੜਾ ਜ਼ਰੂਰ ਦੁਹਾਈਆਂ ਵੀ ਪਾਈਆਂ ਗਈਆਂ, ਪਰ ਕਿਤੇ ਨਾ ਕਿਤੇ ਜਿਹੜੀ ਜੋ ਵੀ ਪਾਰਦਰਸ਼ੀ ਢੰਗ ਦੇ ਨਾਲ ਫੈਸਲਾ ਜਿਹੜਾ ਹੈਗਾ ਜੱਜ ਸਾਹਿਬ ਦੇ ਵੱਲੋਂ ਜਿਹੜਾ ਸੁਣਾਇਆ ਗਿਆ, ਔਰ ਪਰਿਵਾਰ ਜਿਹੜਾ ਬਹੁਤ ਜ਼ਿਆਦਾ ਖੁਸ਼ ਨਜ਼ਰ ਆ ਰਿਹਾ ਕਵਿਤਾ।
ਹੂੰ ਹੂੰ ਜੀ ਆ, ਧੰਨਵਾਦ। ਆਈ ਸੀ ਸਾਡੇ ਨਾਲ ਸਾਡੇ ਸਹਿਯੋਗੀ ਰਣਦੀਪ ਸਿੰਘ, ਜਿਨ੍ਹਾਂ ਦੇ ਵੱਲੋਂ ਜਾਣਕਾਰੀ ਜ਼ਰੂਰ ਦਿੱਤੀ ਗਈ ਹੈਗੀ ਕਿ ਹਾਈ Security ਦੇ ਵਿੱਚ ਲੈ ਕੇ ਜਾਣ ਦਾ ਵੀ ਇੱਕ ਰੀਜ਼ਨ ਹੈਗਾ। ਰੀਜ਼ਨ ਇਹ ਹੈਗਾ ਆ ਕਿ ਜੋ ਇਸ ਦੇ ਵਿੱਚ ਅਣਸੁਖਾਵੀ ਘਟਨਾ ਨਾ ਵਾਪਰੇ, ਕਿਉਂਕਿ ਵੱਡੇ ਪੱਧਰ ਉੱਤੇ ਜੇਕਰ ਗੱਲ ਕੀਤੀ ਜਾਵੇ ਸਮਰਥਕ ਹੈਗੇ ਆ ਬਜਿੰਦਰ ਦੇ, ਅਜਿਹੇ ਦੇ ਵਿੱਚ ਜਦੋਂ ਬੀਤੇ ਦਿਨੀ ਵੀ ਉਸ ਨੂੰ ਅਠਾਈ ਮਾਰਚ ਦੇ ਵਿੱਚ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਸੀ, ਉਦਣ ਵੀ ਵੱਡੀ ਗਿਣਤੀ ਦੇ ਵਿੱਚ ਸਮਰਥਕ ਆਏ ਹੁੰਦੇ ਨੇ। ਇਸੇ ਦੇ ਤਹਿਤ ਜਦੋਂ ਇੱਕ ਅਪ੍ਰੈਲ ਯਾਨੀ ਬੀਤੇ ਕੱਲ ਨੂੰ ਜਦੋਂ ਫੈਸਲਾ ਸੁਣਾਇਆ ਜਾਣਾ ਸੀਗਾ, ਸਜ਼ਾ ਜੋ ਹੈ ਸੁਣਾਈ ਜਾਣੀ ਸੀ, ਅਜਿਹੇ ਦੇ ਵਿੱਚ ਮੌਕੇ ਤੇ ਵੱਡੀ ਗਿਣਤੀ ਦੇ ਵਿੱਚ ਪੁਲਿਸ ਦੀ ਫੋਰਸ ਵੀ ਤਾਇਨਾਤ ਕੀਤੀ ਜਾਂਦੀ ਹੈਗੀ ਆ ਕਿ ਉਹਦੇ ਜੋ ਸਮਰਥਕ ਹੈਗੇ ਉਹਨਾਂ ਦੇ ਵੱਲੋਂ ਕੋਈ ਘਟਨਾ ਨੂੰ ਅੰਜਾਮ ਦਿੱਤਾ ਜਾ ਸਕਦਾ ਹੈਗਾ, ਇਸ ਕਰਕੇ ਕੋਈ ਅਣਸੁਖਾਵੀ ਘਟਨਾ ਨਾ ਵਾਪਰੇ, ਜਿਸ ਦੇ ਤਹਿਤ ਜੋ ਹੈ ਪਹਿਲਾਂ ਤੋਂ ਹੀ Security ਟਾਈਟ ਕੀਤੀ ਗਈ ਸੀ। ਹਾਲਾਂਕਿ ਪਰਿਵਾਰਕ ਮੈਂਬਰਾਂ ਦੀ, ਪੀੜਤ ਪਰਿਵਾਰ ਦੀ ਜੇਕਰ ਗੱਲ ਕਰ ਲਈਏ ਤਾਂ ਉਹਨਾਂ ਦੇ ਵੱਲੋਂ ਉਮੀਦ ਸਿਰਫ ਇਹੀ ਜਤਾਈ ਜਾ ਰਹੀ ਸੀ ਕਿ ਅਸੀਂ ਫਾਂਸੀ ਨਹੀਂ ਚਾਹੁੰਦੇ, ਅਸੀਂ ਚਾਹੁੰਦੇ ਹਾਂ ਕਿ ਉਸ ਨੂੰ ਉਮਰ ਕੈ ਉਸ ਨੂੰ ਦਸ ਤੋਂ ਵੀਹ ਸਾਲ ਦੀ ਸਜ਼ਾ ਹੋਵੇ। ਉਹਨਾਂ ਨੇ ਇੰਨੀ ਹੀ ਉਮੀਦ ਜਤਾਈ ਸੀ ਕਿ ਦਸ ਤੋਂ ਵੀਹ ਸਾਲ ਦੀ ਸਜ਼ਾ ਦੀ ਮੰਗ ਅਸੀਂ ਕਰਦੇ ਹਾਂ, ਲੇਕਿਨ ਜਦੋਂ ਸਜ਼ਾ ਸੁਣਾਈ ਜਾਂਦੀ ਹੈਗੀ, ਸਜ਼ਾ ਦਾ ਐਲਾਨ ਹੁੰਦਾ ਹੈ, ਅਜਿਹੇ ਦੇ ਵਿੱਚ ਉਮਰ ਕੈਦ ਸੁਣਨ ਦੇ ਮਗਰੋਂ ਜੋ ਪੂਰੇ ਪਰਿਵਾਰ ਦੇ ਵਿੱਚ ਖੁਸ਼ੀ ਦਾ ਮਾਹੌਲ ਦੇਖਣ ਨੂੰ ਮਿਲਦਾ ਹੈ ਕਿ ਉਹਨਾਂ ਦੀ ਉਮੀਦ ਤੋਂ ਜ਼ਿਆਦਾ ਹੀ ਅਦਾਲਤ ਦੇ ਵੱਲੋਂ ਜੋ ਹੈ ਸਜ਼ਾ ਸੁਣਾਈ ਗਈ ਹੈ ਕਿ ਜੋ ਕਿ ਬਿਲਕੁਲ ਵਾਜਿਬ ਹੈ। ਹਾਲਾਂਕਿ ਇਸ ਦੇ ਵਿੱਚ ਬਜਿੰਦਰ ਦੇ ਵੱਲੋਂ ਹੱਥ ਬੰਨ੍ਹ ਕੇ ਗਿੜਗਿੜਾ ਕੇ ਜੋ ਹੈ ਮਿੰਨਤਾਂ ਜ਼ਰੂਰ ਕੀਤੀਆਂ ਗਈਆਂ ਕਿ ਉਸ ਦੀ ਸਜ਼ਾ ਘੱਟ ਕੀਤੀ ਜਾਵੇ, ਪਰ ਇੱਥੇ ਲਗਾਤਾਰ ਹੀ ਇਹ ਹੀ ਇੱਕ ਮਸਲਾ ਨਹੀਂ ਹੈ, ਇਸ ਤੋਂ ਇਲਾਵਾ ਵੀ ਹੋਰ ਮਸਲੇ ਹੈਗੇ ਜਿਸ ਦੇ ਵਿੱਚ ਬਜਿੰਦਰ ਜੋ ਅੱਗੇ ਹੋਰ ਵੀ ਫਸੇਗਾ, ਕਿਉਂਕਿ ਕਪੂਰਥਲਾ ਦੀ ਗੱਲ ਕਰ ਲਈਏ, ਉੱਥੇ ਵੀ ਜੋ ਹੈ ਮਾਮਲਾ ਦਰਜ ਕੀਤਾ ਗਿਆ ਹੈਗਾ ਬਜਿੰਦਰ ਨੂੰ ਲੈ ਕੇ ਦਫ਼ਤਰ ਦੇ ਵਿੱਚ ਲਿਜਾ ਕੇ ਅਣਸੁਖਾਵੀ ਤਰੀਕੇ ਦੇ ਨਾਲ ਜੋ ਵਤੀਰਾ ਹੈਗਾ ਉਹ ਕਰਨ ਦਾ। ਉਸ ਦੇ ਨਾਲ ਹੀ ਇੱਕ ਵੀਡੀਓ ਵੀ ਸੋਸ਼ਲ ਮੀਡੀਆ ਉੱਤੇ ਰੱਜ ਕੇ ਵਾਇਰਲ ਹੁੰਦੀ ਹੈ, ਜੋ ਤੁਹਾਨੂੰ ਅਸੀਂ ਹਮਦਰਦ ਟੀਵੀ ਤੇ ਵੀ ਦਿਖਾਈ ਸੀ ਵੀਡੀਓ, ਜਿਸ ਦੇ ਵਿੱਚ ਇੱਕ ਲੇਡੀ ਦੇ ਨਾਲ ਕੁੱਟਮਾਰ ਕਰਦਾ ਹੋਇਆ ਬਜਿੰਦਰ ਜਿਹੜਾ ਹੈਗਾ ਉਹ ਨਜ਼ਰ ਆਇਆ। ਇੰਨਾ ਹੀ ਨਹੀਂ, ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਜਿਹੜਾ ਬਜਿੰਦਰ ਸਿੰਘ ਹੈ ਉਸ ਦੇ ਵੱਲੋਂ ਆਪਣੀ ਵੈਬਸਾਈਟ ਉੱਤੇ ਜਾਣਕਾਰੀ ਵੀ ਸਾਂਝੀ ਕੀਤੀ ਗਈ ਹੈ। ਪ੍ਰੋਫੇਟ ਬਜਿੰਦਰ ਸਿੰਘ ਮਿਨਿਸਟਰੀ ਨਾਮ ਦੀ ਇੱਕ ਵੈਬਸਾਈਟ ਹੈਗੀ ਆ, ਜਿਸ ਦੇ ਵਿੱਚ ਉਸ ਦੇ ਵੱਲੋਂ ਆਪਣਾ ਜ਼ਿਕਰ ਕੀਤਾ ਗਿਆ ਹੈਗਾ ਕਿ ਅੱਠਵੀਂ ਜਮਾਤ ਤੋਂ ਹੀ ਕੁਝ ਬੁਰੀਆਂ ਸ਼ਕਤੀਆਂ ਮੈਨੂੰ ਪਰੇਸ਼ਾਨ ਕਰਦੀਆਂ ਸਨ, ਜਿਸ ਕਾਰਨ ਮੇਰਾ ਸੁਭਾਅ ਬਹੁਤ ਜ਼ਿਆਦਾ ਚਿੜਚਿੜਾ ਹੋ ਗਿਆ ਸੀ, ਮੈਂ ਗਲਤ ਸੰਗਤ ਦੇ ਵਿੱਚ ਚਲਾ ਗਿਆ ਸੀ ਤੇ ਚਾਰ ਤੋਂ ਪੰਜ ਸਾਲ ਤੱਕ ਮੈਂ ਬਹੁਤ ਸਾਰੇ ਲੋਕਾਂ ਨੂੰ ਕੁੱਟਿਆ। ਮੇਰਾ ਸੁਭਾਅ ਇਹ ਹੋ ਗਿਆ ਸੀ ਕਿ ਇੱਕ ਵੱਡੀ ਲੜਾਈ ਦੇ ਕਾਰਨ ਮੈਂ ਡੇਢ ਕੁ ਸਾਲ ਤੱਕ ਜੇਲ੍ਹ ਵੀ ਰਿਹਾ। ਫਿਰ ਮੈਂ ਉਸ ਦੇਵਤੇ ਦੀ ਭਾਲ ਸ਼ੁਰੂ ਕੀਤੀ, ਮੈਨੂੰ ਸ਼ੈਤਾਨੀ ਸ਼ਕਤੀਆਂ ਦਿਖਾਈ ਦਿੰਦੀਆਂ ਸਨ, ਉਹ ਮੇਰੀ ਜੇਲ੍ਹ ਦੇ ਵਿੱਚ ਕੁੱਟਮਾਰ ਕਰਦੀਆਂ ਸਨ, ਇਸ ਕਾਰਨ ਮੈਂ ਖੁਦਕੁਸ਼ੀ ਕਰਨ ਦੀ ਵੀ ਜਿਹੜੀ ਹੈ ਕੋਸ਼ਿਸ਼ ਕੀਤੀ ਹੈਗੀ। ਹਾਲਾਂਕਿ ਇਸ ਦੇ ਵਿੱਚ ਇਸਨੇ ਖੁਦ ਜ਼ਿਕਰ ਕੀਤਾ ਹੈਗਾ ਕਿ ਇਹ ਪਹਿਲਾਂ ਵੀ ਬੰਦਿਆਂ ਨੂੰ ਮਾਰਦਾ ਰਿਹਾ ਹੈਗਾ, ਕੁੱਟਦਾ ਰਿਹਾ ਹੈਗਾ ਆ। ਹਾਲਾਂਕਿ ਜਦੋਂ ਦੋ ਹਜ਼ਾਰ ਅਠਾਰਾਂ ਦਾ ਇਹ ਮਾਮਲਾ ਫਿਰ ਤੋਂ ਭਖਦਾ ਹੈਗਾ, ਇਸ ਦੇ ਵਿੱਚ ਪੀੜਤ ਕੁੜੀ ਸਾਹਮਣੇ ਆਉਂਦੀ ਹੈਗੀ, ਉਸ ਦੇ ਵੱਲੋਂ ਜ਼ਿਕਰ ਕੀਤਾ ਜਾਂਦਾ ਹੈ ਕਿਸ ਤਰੀਕੇ ਦੇ ਨਾਲ ਸ਼ੋਸ਼ਣ ਉਸ ਦਾ ਕੀਤਾ ਗਿਆ ਹੈਗਾ। ਉਸ ਤੋਂ ਬਾਅਦ ਬਜਿੰਦਰ ਖੁਦ ਮੀਡੀਆ ਸਾਹਮਣੇ ਆ ਕੇ ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਇਹ ਦਿੰਦਾ ਹੈਗਾ ਕਿ ਮੇਰੇ ਉੱਤੇ ਜੋ ਹੈ ਗਲਤ ਇਲਜ਼ਾਮ ਲਗਾਏ ਜਾ ਰਹੇ ਨੇ, ਦੂਜਾ ਇੱਕ ਪਾਸਟਰ ਹੈਗਾ ਜੋ ਮੇਰੇ ਤੋਂ ਖੈਬੜਦਾ ਹੈਗਾ, ਜੋ ਮੈਨੂੰ ਪਸੰਦ ਨਹੀਂ ਕਰਦਾ ਤੇ ਉਹ ਸਾਰੇ ਉਸ ਦੇ ਸਮਰਥਕ ਨੇ, ਜਿਸ ਦੇ ਕਰਕੇ ਉਸ ਪਾਸਟਰ ਦੀ ਮੇਰੇ ਦੇ ਨਾਲ ਨਹੀਂ ਬਣਦੀ, ਜਿਸ ਕਰਕੇ ਜੋ ਹੈ ਉਹਨਾਂ ਦੇ ਵੱਲੋਂ ਖਾਰ ਕੱਢੀ ਜਾ ਰਹੀ ਹੈ, ਮੇਰੇ ਖਿਲਾਫ ਗਲਤ ਪਰਚਾ ਜਿਹੜਾ ਹੈਗਾ ਦਰਜ ਕਰਵਾਇਆ ਜਾ ਰਿਹਾ, ਮੇਰੇ ਉੱਤੇ ਗਲਤ ਇਲਜ਼ਾਮ ਲਗਾਏ ਜਾ ਰਹੇ ਨੇ। ਅਜਿਹੇ ਦੇ ਵਿੱਚ ਉਸ ਦੇ ਵੱਲੋਂ ਇਹ ਵੀ ਜ਼ਿਕਰ ਕੀਤਾ ਜਾਂਦਾ ਹੈ ਕਿ ਤੁਸੀਂ ਕੁਝ ਵੀ ਚੈੱਕ ਕਰ ਲਓ, ਮੇਰੇ ਉੱਤੇ ਅੱਜ ਤੱਕ ਕੋਈ ਵੀ ਪਰਚਾ ਦਰਜ ਨਹੀਂ ਕੀਤਾ ਗਿਆ। ਹਾਲਾਂਕਿ ਤੁਹਾਨੂੰ ਦੱਸ ਦਈਏ ਕਿ ਇਸ ਤੋਂ ਪਹਿਲਾਂ ਵੀ ਜੋ ਬਜਿੰਦਰ ਹੈ ਉਹ ਜੇਲ੍ਹ ਕੱਟ ਚੁੱਕਿਆ ਹੈਗਾ, ਉਸ ਨੂੰ ਏਅਰਪੋਰਟ ਤੋਂ ਵੀ ਹਿਰਾਸਤ ਦੇ ਵਿੱਚ ਲਿਆ ਗਿਆ ਸੀਗਾ, ਮਰਡਰ ਮਾਮਲੇ ਦੇ ਵਿੱਚ ਵੀ ਉਸ ਨੂੰ ਗ੍ਰਿਫਤਾਰ ਕੀਤਾ ਜਾ ਚੁੱਕਿਆ ਹੈਗਾ। ਹਾਲਾਂਕਿ ਹੋਰ ਮਸਲੇ ਵੀ ਪੈਂਡਿੰਗ ਨੇ। ਤੇ ਸਾਡੇ ਨਾਲ ਸਾਡੇ ਸਹਿਯੋਗੀ ਪਰਵਿੰਦਰ ਕੁਮਾਰ ਜੁੜ ਗਏ ਨੇ, ਉਹਨਾਂ ਤੋਂ ਜਾਣਕਾਰੀ ਲੈਂਦੇ ਹਾਂ। ਜੀ ਪਰਵਿੰਦਰ।
ਵਾਕਈ ਕਵਿਤਾ, ਜਿਸ ਤਰ੍ਹਾਂ ਦੇ ਨਾਲ ਜਿਹੜਾ ਕਿ ਕੱਲ ਜਿਹੜਾ ਕਿ ਪਾਸਟਰ ਬਜਿੰਦਰ ਨੂੰ ਸਜ਼ਾ ਸੁਣਾਈ ਗਈ, ਤਾਂ ਅੱਜ ਜਿਹੜਾ ਕਿ ਉਹਨਾਂ ਨੂੰ ਜੇਲ੍ਹ ਦੇ ਵਿੱਚ ਸ਼ਿਫਟ ਕਰ ਦਿੱਤਾ ਗਿਆ। ਸੋ ਹੁਣ ਤੱਕ ਜਿਹੜੀ ਕਿ ਮੀਡੀਆ ਰਿਪੋਰਟ ਆਈ ਹੈ ਕਿ ਉਹਨਾਂ ਨੂੰ ਮਾਨਸਾ ਜੇਲ੍ਹ ਦੇ ਵਿੱਚ ਸ਼ਿਫਟ ਕੀਤਾ ਗਿਆ। ਭਾਰੀ ਸੁਰੱਖਿਆ ਫੋਰਸ ਦੇ ਵਿੱਚ ਜਿਹੜੇ ਕਿ ਮਾਨਸਾ ਲੈ ਕੇ ਗਈ ਹੈਗੀ ਪੁਲਿਸ। ਬਰਜਿੰਦਰ ਪਾਸਟਰ ਬਲਾਤਕਾਰੀ ਜਿਸ ਜਿਸ ਨੂੰ ਜਿਹੜਾ ਕੀ ਹੈ ਸਜ਼ਾ ਸੁਣਾਈ ਗਈ ਸੀਗੀ, ਤਾਂ ਉਮਰ ਤਾਂ ਉਮਰ ਜਿਹੜਾ ਕਿ ਜੇਲ੍ਹ ਦੇ ਕੱਲ ਆਪਾਂ ਪੂਰਾ ਮੁੱਦਾ ਜਿਹੜਾ ਕਿ ਆਪਣੇ ਦਰਸ਼ਕਾਂ ਨਾਲ ਸਾਂਝਾ ਕੀਤਾ ਸੀ, ਕਿਸ ਤਰ੍ਹਾਂ ਨਾਲ ਮੋਹਾਲੀ ਡਿਸਟ੍ਰਿਕਟ ਕੋਰਟ ਦੇ ਵਿੱਚ ਪੂਰੀ ਮਾਮਲੇ ਦੀ ਸੁਣਵਾਈ ਹੁੰਦੀ ਹੈ।
ਜੀ। ਹੂੰ
ਅਠਾਈ ਮਾਰਚ ਨੂੰ ਜੋ ਦੋਸ਼ ਤੈਅ ਹੁੰਦੇ ਨੇ, ਤਾਂ ਕੱਲ ਜਿਹੜਾ ਕਿ ਉਹਨਾਂ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ। ਤਾਂ ਇਸ ਤੋਂ ਬਾਅਦ ਜਿਸ ਤਰ੍ਹਾਂ ਦੇ ਨਾਲ ਹੁਣ ਜਿਹੜੀ ਕਿ ਰਿਪੋਰਟ ਆ ਰਹੀ ਹੈ ਕਿ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ। ਹਾਲ ਹੀ ਦੇ ਵਿੱਚ ਜਿਹੜੀ ਕਿ ਹੁਣੇ ਹੁਣੇ ਅਸੀਂ ਜਿਹੜਾ ਕਿ ਚੰਡੀਗੜ੍ਹ, ਨਿਊ ਚੰਡੀਗੜ੍ਹ ਦੇ ਵਿੱਚ ਬਰਜਿੰਦਰ ਪਾਸਟਰ ਦਾ ਜਿਹੜਾ ਕਿ ਚਰਚ ਹੈਗਾ ਆ, ਉੱਥੋਂ ਦੀ ਜਿਹੜੀ ਰਿਪੋਰਟ ਵੀ ਆਪਾਂ ਦਰਸ਼ਕਾਂ ਨਾਲ ਸਾਂਝੀ ਕਰਾਂਗੇ ਕਿ ਉੱਥੇ ਹੁਣ ਕੌਣ ਬੋਲਣ ਲੱਗੇ ਨੇ ਕਿ ਕੋਈ ਵੀ ਬੰਦਾ ਉੱਥੇ ਨਜ਼ਰ ਨਹੀਂ ਆ ਰਿਹਾ।
ਜੀ।
ਜਿਹੜਾ ਕਿ ਇੱਥੋਂ ਦਾ ਜਿਹੜਾ ਕਿ ਚਰਚ ਹੈਗੀ ਆ, ਉਹ ਬਿਲਕੁਲ ਖਾਲੀ ਹੈਗੀ ਹੈ, ਕਿਸੇ ਵੀ ਤਰ੍ਹਾਂ ਦੀ ਕੋਈ ਗਤੀਵਿਧੀ ਨਹੀਂ ਹੋ ਰਹੀ ਹੈ। ਉਹੀ ਜਗ੍ਹਾ ਜਿਹੜਾ ਕਿ ਬਰਜਿੰਦਰ ਪਾਸਟਰ ਦੇ ਵੱਲੋਂ ਇੱਥੇ ਜਿਹੜੇ ਕਿ ਸਭਾਵਾਂ ਨੂੰ ਸੰਬੋਧਨ ਕੀਤਾ ਜਾਂਦਾ ਸੀ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਉਸ ਦਾ ਜਿਹੜੇ ਕਿ ਸਭਾ ਦਾ ਹਿੱਸਾ ਬਣਦੇ ਸਨ।
ਹੂੰ ਹੂੰ
ਹੁਣ ਜਿਹੜਾ ਕਿ ਉੱਥੇ ਬਿਲਕੁਲ ਖਾਲੀਪਨ ਨਜ਼ਰ ਆ ਰਿਹਾ।
ਜੀ, ਤੁਸੀਂ ਜਿਵੇਂ ਜ਼ਿਕਰ ਕੀਤਾ ਹੈਗਾ ਕਿ ਉੱਥੇ ਤਾਂ ਹੁਣ ਕਾਂ ਬੋਲਣ ਲੱਗ ਗਏ ਨੇ, ਯਾਨੀ ਅਸੀਂ ਕਹਿ ਸਕਦੇ ਹਾਂ ਕਿ ਅੰਧ ਵਿਸ਼ਵਾਸ ਮੰਨ ਕੇ ਜਿਸ ਤਰੀਕੇ ਦੇ ਨਾਲ ਸਮਰਥਕ ਬਜਿੰਦਰ ਦੇ ਪਿੱਛੇ ਲੱਗੇ ਹੋਏ ਸੀ, ਤਾਂ ਹੁਣ ਉਹਨਾਂ ਨੂੰ ਥੋੜੀ ਜਿਹੀ ਜਾਗ ਜਿਹੜੀ ਹੈਗੀ ਖੁੱਲੀ ਹੈਗੀ ਆ ਕਿ ਹੁਣ ਅੰਧ ਵਿਸ਼ਵਾਸ ਉਹ ਕਰਦੇ ਸੀ, ਹੁਣ ਪਿੱਛੇ ਹਟਦੇ ਹੋਏ ਨਜ਼ਰ ਆ ਰਹੇ ਨੇ।
ਬਾਕੀ ਜਿਸ ਤਰ੍ਹਾਂ ਦੇ ਨਾਲ ਕੱਲ ਜਿਹੜਾ ਕੀ ਹੈ ਭਾਰਤੀ ਸੰਵਿਧਾਨ ਦੇ ਵੱਲੋਂ ਨਿਆਂ ਕੀਤਾ ਗਿਆ ਹੈ, ਸੱਤ ਸਾਲ ਦੀ ਲੰਬੀ ਲੜਾਈ ਲੜੀ ਗਈ ਹੈਗੀ ਸੀ ਉਸ ਪੀੜਤਾ ਦੇ ਵੱਲੋਂ, ਉਸ ਕੁੜੀ ਦੇ ਵੱਲੋਂ, ਆਖਿਰਕਾਰ ਉਸ ਤੋਂ ਹੁਣ ਜਿਹੜਾ ਇਨਸਾਫ ਮਿਲਿਆ ਤੇ ਸੱਚ ਦੀ ਜਿੱਤ ਹੋਈ ਹੈ।
ਜੀ। ਹੂੰ
ਸੋ ਜ਼ਾਹਿਰ ਜੀ ਗੱਲ ਹੈ ਕਿ ਕਈ ਜਿਹੜੇ ਕਿ ਅੰਧ ਭਗਤ ਹੈਗੇ ਨੇ, ਉਹਨਾਂ ਦੀਆਂ ਅੱਖਾਂ ਤੋਂ ਜਿਹੜੀ ਕਿ ਅੰਧ ਵਿਸ਼ਵਾਸ ਦੀ ਪੱਟੀ ਹੈ ਉਹ ਉਤਰ ਗਈ ਹੈਗੀ ਹੈ ਤੇ ਬਹੁਤ ਸਾਰਿਆਂ ਦੇ ਜਿਹੜੀ ਕੀ ਹੈ ਅੱਖਾਂ ਖੁੱਲ ਗਈਆਂ ਹੈਗੀਆਂ ਨੇ ਕਿ ਇਸ ਤਰ੍ਹਾਂ ਦੇ ਪਖੰਡੀਆਂ ਤੋਂ ਕਿਵੇਂ ਬਚਿਆ ਜਾਵੇ ਅਤੇ ਕਿਵੇਂ ਇਹਨਾਂ ਦੇ ਝਾਂਸੇ ਤੋਂ ਤੋਂ ਬਚਿਆ ਜਾਵੇ। ਬਹੁਤ ਸਾਰੇ ਇਸ ਤਰ੍ਹਾਂ ਦੇ ਮਾਮਲੇ ਆਏ ਨੇ। ਇਹ ਕੋਈ ਪਹਿਲਾ ਮਾਮਲਾ ਨਹੀਂ ਹੈ ਜਦੋਂ ਇਸ ਤਰ੍ਹਾਂ ਦੇ ਨਾਲ ਜਿਹੜਾ ਕੀ ਹੈ ਧਰਮ ਗੁਰੂ ਦੀ ਵੱਲੋਂ ਜਿਹੜਾ ਕੀ ਹੈ ਧਰਮ ਦੀ ਆੜ ਦੇ ਵਿੱਚ ਲੋਕਾਂ ਦੀ ਆਸਥਾ ਨਾਲ ਖਿਲਵਾੜ ਕੀਤਾ ਗਿਆ ਹੋਵੇ।
ਹੂੰ
ਸੋ ਇਸ ਤੋਂ ਪਹਿਲਾਂ ਜੇਕਰ ਆਪਾਂ ਰਾਮ ਰਹੀਮ ਦਾ ਜ਼ਿਕਰ ਕਰ ਲਈਏ ਤਾਂ ਉਦੋਂ ਵੀ ਜਿਹੜਾ ਕਿ ਉਹਨਾਂ ਦੇ ਜਿਹੜੇ ਕਿ ਸਮਰਥਕ ਸਨ ਤਾਂ ਕਿੰਨਾ ਵੱਡਾ ਉਹਨਾਂ ਦੇ ਵਿੱਚ ਰੋਸ ਵੇਖਣ ਨੂੰ ਮਿਲਿਆ ਸੀ ਜਦੋਂ ਉਹਨਾਂ ਦੇ ਉੱਪਰ ਵੀ ਦੋਸ਼ ਜਿਹੜੇ ਕਿ ਸਾਬਤ ਹੋ ਗਏ ਸਨ। ਹੁਣ ਜਿਹੜਾ ਕਿ ਤਾਜ਼ਾ ਮਾਮਲਾ ਜਿਹੜਾ ਕ੍ਰਿਸਚੀਅਨ ਕਮਿਊਨਿਟੀ ਨਾਲ ਜੁੜਿਆ ਹੋਇਆ ਹੈ ਤੇ ਆਪਣੇ ਆਪ ਨੂੰ ਪਾਦਰੀ ਕਹਾਣ ਵਾਲਾ ਜਿਹੜਾ ਕਿ ਬਜਿੰਦਰ ਹੈਗਾ ਆ, ਇਹ ਯਮੁਨਾ ਨਗਰ ਦਾ ਜਿਹੜਾ ਕਿ ਵਸਨੀਕ ਦੱਸਿਆ ਜਾ ਰਿਹਾ, ਜਾਟ ਪਰਿਵਾਰ ਨਾਲ ਤਾਲੁਕਾਤ ਸੀਗਾ ਤੇ ਪਹਿਲਾਂ ਮਰਡਰ ਕੇਸ ਦੇ ਵਿੱਚ ਪੰਦਰਾਂ ਸਾਲ ਪਹਿਲਾਂ ਇਹਨੂੰ ਜੇਲ੍ਹ ਹੁੰਦੀ ਹੈ ਅਤੇ ਜੇਲ੍ਹ ਦੇ ਵਿੱਚ ਇਹ ਜਿਹੜਾ ਕਿ ਈਸਾਈ ਧਰਮ ਨੂੰ ਅਪਣਾਉਣ ਤੋਂ ਬਾਅਦ ਫਿਰ ਜਲੰਧਰ ਤੇ ਤਾਜਪੁਰ ਦੇ ਵਿੱਚ ਆ ਕੇ ਜਿਹੜਾ ਕਿ ਤਾਜਪੁਰ ਪਿੰਡ ਹੈਗਾ, ਉੱਥੋਂ ਆ ਕੇ ਜਿਹੜਾ ਕਿ ਇਹ ਇੱਕ ਜਿਹੜੀ ਗਲੋਰੀ ਆਫ ਵਿਜ਼ਡਮ ਜਿਹੜੀ ਕਿ ਚਰਚ ਦੀ ਸ਼ੁਰੂਆਤ ਕਰਦਾ।
ਹੂੰ ਜੀ। ਜੀ।
ਤੇ ਹੁਣ ਤੱਕ ਇਹ ਇਨਫੋਰਮੇਸ਼ਨ ਮਿਲੀ ਕਿ ਦੋ ਸੌ ਸੱਠ ਜਿਹੜੀਆਂ ਕਿ ਸ਼ਾਖਾਵਾਂ ਨੇ ਉਹ ਇੰਟਰਨੈਸ਼ਨਲ ਅਤੇ ਨੈਸ਼ਨਲ ਪੱਧਰ ਦੇ ਉੱਪਰ ਇਹ ਚਲਾ ਰਿਹਾ ਸਭ, ਪਰ ਜਿਹੜਾ ਸਭ ਤੋਂ ਵੱਡਾ ਜਿਹੜਾ ਕਿ ਇਸ ਦਾ ਡੇਰਾ ਕਹਿ ਸਕਦੇ ਹਾਂ, ਇਸ ਦੀ ਚਰਚ ਕਹਿ ਸਕਦੇ ਹਾਂ, ਉਹ ਨਿਊ ਚੰਡੀਗੜ੍ਹ ਵਾਲੀ ਹੀ ਮੰਨੀ ਜਾਂਦੀ।
ਹੂੰ ਹੂੰ ਜੀ ਆ, ਧੰਨਵਾਦ। ਆਈ ਸੀ ਸਾਡੇ ਨਾਲ ਸਾਡੇ ਸਹਿਯੋਗੀ ਪਰਵਿੰਦਰ ਕੁਮਾਰ, ਜਿਨ੍ਹਾਂ ਦੇ ਵੱਲੋਂ ਵਿਸਥਾਰਪੂਰਵਕ ਜਾਣਕਾਰੀ ਦਿੱਤੀ ਗਈ ਹੈਗੀ। ਤਾਂ ਸਖਤ ਸੁਰੱਖਿਆ ਹੇਠ ਜੋ ਬਜਿੰਦਰ ਪਾਸਟਰ, ਜਿਸ ਨੂੰ ਕਿ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈਗੀ, ਮਾਨਸਾ ਦੀ ਧਰਮਕੋਟ ਜੇਲ੍ਹ ਦੇ ਵਿੱਚ ਉਸ ਨੂੰ ਲਿਜਾਇਆ ਗਿਆ ਹੈਗਾ। ਵੱਡੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਤਾਇਨਾਤ ਸੀ। ਅਜਿਹੇ ਦੇ ਵਿੱਚ ਜਾਣਕਾਰੀ ਇਹ ਵੀ ਸਾਹਮਣੇ ਆ ਰਹੀ ਹੈ ਕਿ ਜੇਲ੍ਹ ਦੇ ਵਿੱਚ ਪਾਸਟਰ ਦੇ ਇਰਦ ਗਿਰਦ ਕਿਸੇ ਨੂੰ ਵੀ ਫਿਰਨ ਨਹੀਂ ਦਿੱਤਾ ਜਾ ਰਿਹਾ। ਹੁਣ ਦੇਖਣਾ ਹੋਵੇਗਾ ਇਸ ਮਾਮਲੇ ਦੇ ਵਿੱਚ ਅੱਗੇ ਕੀ ਕੁਝ ਹੋਰ ਦੇਖਣ ਨੂੰ ਮਿਲਦਾ ਹੈਗਾ, ਕਿਉਂਕਿ ਹਾਲੇ ਹੋਰ ਵੀ ਮਾਮਲੇ ਜੋ ਬਜਿੰਦਰ ਦੇ ਖਿਲਾਫ ਪੈਂਡਿੰਗ ਪਏ ਨੇ, ਉਸ ਮਾਮਲੇ ਦੇ ਵਿੱਚ ਵੀ ਕਾਰਵਾਈ ਕੀਤੀ ਜਾਵੇਗੀ।